ਹਾਂਜੀ, ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ। ਅੱਜ ਜੋ ਪਾਵਨ ਸਥਾਨ ਧੂਣਾ ਸਾਹਿਬ ਦੇ ਉੱਤੇ ਜੋ ਮੀਟਿੰਗ ਸਾਡੇ ਸੰਤ ਸਮਾਜ ਦੀ ਹੋਈ ਆ, ਬੜੀ ਖੁਸ਼ੀ ਵਾਲੀ ਗੱਲ ਆ ਕਿ ਜਿਹੜਾ ਸਮਾਜ ਜਿਹੜਾ ਇੱਕ ਮੰਚ ਤੇ ਬੈਠਾ ਵਾ, ਇਹਦੇ ਵਿੱਚ ਜਿਹੜਾ ਜਿਹੜਾ ਉਹਨਾਂ ਨੂੰ ਸੰਤਾਂ ਮਹਾਂਪੁਰਸ਼ਾਂ ਨੇ ਦੱਸ ਹੀ ਦਿੱਤਾ ਕਿ ਨਿਰਣਾ ਤੇ ਕੋਈ ਨਹੀਂ ਲਿਆ। ਅਗਲੀ ਮੀਟਿੰਗ ਦਾ ਦੱਸਦੇ ਨੇ ਕਿ ਜਿਹੜੀ 26 ਤਰੀਕ ਨੂੰ ਹੋ ਰਹੀ ਆ। ਸਾਰੇ ਸੰਤ ਸਮਾਜ ਨੂੰ, ਵਾਲਮੀਕ ਲੇਵਾ ਨੂੰ ਕਹਿੰਦੇ ਆ, ਮੰਨਣ ਵਾਲਿਆਂ ਨੂੰ ਵੀ ਉਸ ਮੀਟਿੰਗ ਦੇ ਵਿੱਚ ਜਿਹੜਾ ਪਹੁੰਚ ਕੇ ਵਿਚਾਰ ਸੁਣੋ ਸੰਤ ਮਹਾਤਮਾ ਦੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੋ ਕਿ ਅੱਜ ਦੀ ਮੀਟਿੰਗ ਭਗਵਾਨ ਵਾਲਮੀਕ ਤੀਰਥ ਧੂਣਾ ਸਾਹਿਬ ਤੇ ਕੀਤੀ ਗਈ ਹੈ। ਇਹ ਮੀਟਿੰਗ ਇਸੇ ਕਰਕੇ ਕੀਤੀ ਗਈ ਹੈ ਕਿ ਜਿੰਨੇ ਵੀ ਸੰਤ ਮਹਾਂਪੁਰਸ਼ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਚਾਰ ਪ੍ਰਸਾਰ ਕਰਦੇ ਨੇ, ਉਹਨਾਂ ਸਾਰੇ ਸੰਤਾਂ ਮਹਾਂਪੁਰਸ਼ਾਂ ਨੂੰ ਇੱਕ ਪਲੇਟਫਾਰਮ ਤੇ ਤੀਰਥ ਤੇ ਇਕੱਠੇ ਕਰਕੇ ਸਮਾਜ ਨੂੰ ਚੰਗੀ ਸੇਧ ਦੇਣ ਵਾਸਤੇ ਇਹ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ। ਜੋ ਅਗਲੀ ਮੀਟਿੰਗ ਸੰਤ ਮਹਾਂਪੁਰਸ਼ ਮਹਾਰਾਜ ਪ੍ਰਗਟਨਾਥ ਜੀ ਦੀ ਅਗਵਾਈ ਹੇਠ ਉੱਗੀ ਚਿੱਟੀ ਕੀਤੀ ਜਾ ਰਹੀ ਹੈ। ਸਾਰੇ ਸੰਤਾਂ ਮਹਾਂਪੁਰਸ਼ਾਂ ਨੂੰ ਬੇਨਤੀ ਹੈ, ਉੱਥੇ ਪਹੁੰਚ ਕੇ ਆਪਸ ਵਿੱਚ ਸਮਾਜ ਪ੍ਰਤੀ, ਧਰਮ ਪ੍ਰਤੀ ਵਿਚਾਰਾਂ ਕਰੀਏ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸਵਾਲ ਹੈਗਾ।
ਹਾਂਜੀ।
ਬੜੀ ਵਾਰੀ ਮੀਟਿੰਗ ਹੋਈਆਂ, ਸੰਤ ਸਮਾਜ ਇਕੱਠਾ ਹੋਇਆ, ਪਰ ਮੈਂ ਰਾਵਣ ਸਾਹਿਬ ਦੇ ਜਿਹੜਾ ਇਹਨਾਂ ਨੇ ਗੱਲ ਕੀਤੀ ਆ ਕਿ ਕਹਿੰਦੇ ਕਿ ਅਸੀਂ ਕਿਸੇ ਵਿਸ਼ੇ ਦੇ ਅਗਰ ਅਸੀਂ ਮਤਲਬ ਕਿ ਸਾਡੀ ਆਪਸ 'ਚ ਵਿਚਾਰ ਨਹੀਂ ਮਿਲਣਗੇ, ਫਿਰ ਵੀ ਆਪਾਂ ਇਕੱਠੇ ਹੋਵਾਂਗੇ। ਇਹਦੇ ਤੋਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਸਹੀ, ਉਹਨਾਂ ਨੇ ਜਿਹੜੀ ਗੱਲ ਕੀਤੀ ਹੈ ਬਿਲਕੁਲ ਸਹੀ ਹੈ, ਕਿਉਂਕਿ ਆਪਸ ਵਿੱਚ ਬੈਠਣਾ ਜ਼ਰੂਰੀ ਹੈ। ਵਿਚਾਰ ਅਲੱਗ-ਅਲੱਗ ਹੋ ਸਕਦੇ ਆ, ਪਰ ਬੈਠ ਕੇ ਜਦੋਂ ਸੰਤ ਮਹਾਂਪੁਰਸ਼ ਆਪਸ ਵਿੱਚ ਬੈਠਣਗੇ, ਉਹਨਾਂ ਤੇ ਵੀ ਚਰਚਾ ਕੀਤੀ ਜਾਊ।
ਤੁਹਾਡੇ ਵੱਲੋਂ ਵੀ ਕਈ ਵਾਰੀ, ਮੈਂ ਸੰਤ ਮਲਕੀਤ ਨਾਥ ਜੀ ਮਹਾਰਾਜ ਵੱਲੋਂ ਵੀ ਕਈ ਵਾਰੀ ਮਤਲਬ ਕਿ ਬਿਆਨ ਦਿੱਤੇ ਗਏ ਕਿ ਜਿਹੜੇ ਸਵੈੰਭੂ ਆਪਣੇ ਆਪ 'ਚ ਬਣੇ ਸੰਗਠਨ ਆ, ਉਹਨਾਂ ਤੇ ਵੀ ਤੁਸੀਂ ਕੋਈ ਕੰਮ ਕਰੋਗੇ?
ਉਹਨਾਂ ਨੂੰ ਖਤਮ ਕਰਨ ਵਾਸਤੇ ਇਹ ਉਪਰਾਲਾ ਕੀਤਾ ਗਿਆ।
ਸਮੇਟ ਲਿਆ ਜਾਏਗਾ ਸਾਰਾ।
ਠੀਕ ਹੈ।
ਸਾਰਾ ਧਰਮ ਪ੍ਰੇਮਿਓ, ਜੈ ਵਾਲਮੀਕੀ। ਅੱਜ ਦਾ ਜਿਹੜਾ ਤੁਸੀਂ ਸਾਰਾ ਸੰਤ ਸਮਾਜ ਦੇਖ ਰਹੇ ਹੋ, ਵਾਲਮੀਕੀ ਤੀਰਥ ਧੂਣਾ ਸਾਹਿਬ ਤੇ ਇਕੱਠਾ ਹੋਇਆ ਹੈ। ਇਹ ਇੱਕ ਅਸੀਂ ਛੋਟੀ ਜਿਹੀ ਸ਼ੁਰੂਆਤ ਕੀਤੀ ਹੈ ਸ੍ਰਿਸ਼ਟੀਕਰਤਾ ਵਾਲਮੀਕੀ ਦਇਆਵਾਨ ਜੀ ਦੀ ਕਿਰਪਾ ਦੇ ਨਾਲ। ਮੈਂ ਬਾਬਾ ਗਿਰਧਾਰੀ ਨਾਥ ਜੀ ਔਰ ਬਾਬਾ ਸਾਡੇ ਮਲਕੀਤ ਨਾਥ ਜੀ, ਪਹਿਲੀ ਬੇਨਤੀ ਇਹਨਾਂ ਨੂੰ ਕੀਤੀ ਸੀ ਆਪਾਂ ਇਕੱਠੇ ਬੈਠਣਾ ਸ਼ੁਰੂ ਕਰੀਏ, ਔਰ ਉਸ 'ਚ ਅਸੀਂ 30 ਅਪ੍ਰੈਲ ਨੂੰ ਪਹਿਲੋਂ ਵਾਲਮੀਕੀ ਉਪਵਨ ਤੇ ਬੈਠੇ। ਫਿਰ ਅੱਜ ਜਿਹੜੇ ਮਹਾਂਪੁਰਸ਼ ਸਾਨੂੰ ਸਾਰੇ ਚਿਹਰੇ ਨਜ਼ਰ ਆ ਰਹੇ ਆ, ਇਹਨਾਂ ਸਾਰਿਆਂ ਨਾਲ ਅਸੀਂ ਸੰਪਰਕ ਕੀਤਾ ਵੀ ਸਾਨੂੰ ਇਕੱਠੇ ਹੋ ਕੇ ਬੈਠਣਾ ਚਾਹੀਦਾ। ਤੁਸੀਂ ਵਿਸ਼ੇ ਪੁੱਛ ਰਹੇ ਸੀ ਤੇ ਵਿਸ਼ੇ ਸਾਡਾ ਪਹਿਲਾ ਹੀ ਵਿਸ਼ੇ ਇਹੀ ਹੈ ਵੀ ਅਸੀਂ ਸਾਰੇ ਇਕੱਠੇ ਬੈਠਣਾ ਸਿੱਖੀਏ, ਕਿਉਂਕਿ ਵਾਲਮੀਕੀ ਕੌਮ 'ਚ ਬਹੁਤ ਸਾਰੇ ਪੰਥ ਸੰਪਰਦਾਇ ਹੈ। ਨਾਥ ਪੰਥ ਵੀ ਹੈ, ਉਦਾਸੀ ਵੀ ਹੈ, ਸ਼ਾਹ ਵੀ ਹੈ, ਗਿਰੀ ਵੀ ਹੈ, ਔਰ ਅਸੀਂ ਜਿਹੜਾ ਬੈਠਣਾ ਆ ਉਹ ਵਾਲਮੀਕੀ ਧਰਮ ਔਰ ਵਾਲਮੀਕੀ ਕੌਮ ਦੇ ਹਿੱਤ ਲਈ ਬੈਠਣਾ ਹੈ। ਜਿਹੜੀ ਇੱਕ ਸ਼ਕਤੀ ਆ, ਮੀਡੀਆ ਤੁਹਾਡੇ ਹੱਥ 'ਚ ਅੱਛੀ ਚੀਜ਼ ਹੈ, ਪਰ ਇਸ ਮੀਡੀਆ ਨੇ ਕੌਮ ਨੂੰ ਬਿਖੇਰ ਵੀ ਦਿੱਤਾ। ਫੇਸਬੁੱਕ ਤੋਂ ਹੀ ਲੋਕ ਆਪਣੀਆਂ ਸੁਸਾਇਟੀਆਂ ਬਣਾ ਰਹੇ ਆ, ਦੋ ਦੋ ਆਦਮੀ ਪ੍ਰਧਾਨ ਸੈਕਟਰੀ ਬਣਦੇ ਆ ਔਰ ਪੂਰੀ ਕੌਮ ਦੇ ਨਾਮ ਤੇ ਕਾਲ ਕਰਦੇ ਆ। ਬਾਕੀ ਸਾਰੀ ਊਚ ਨੀਚ ਦੀਆਂ ਗੱਲਾਂ ਵੀ ਬਹੁਤ ਸਾਰੀਆਂ ਆ। ਉਹ ਸਾਰੀਆਂ ਚੀਜ਼ਾਂ ਤੇ ਉਦੋਂ ਪਾਬੰਦੀ ਲੱਗੇਗੀ ਜਦੋਂ ਇਹ ਸਾਰਾ ਸੰਤ ਸਮਾਜ ਇਕੱਠਾ ਬੈਠੇਗਾ।
ਜੇ ਕੋਈ ਧਾਰਮਿਕ ਮਸਲਾ ਆ ਔਰ ਸਿੱਧਾ ਕੌਮ ਦਾ ਬੜਾ ਮਸਲਾ ਆ, ਜਦ ਤੱਕ ਇਹਨਾਂ ਦੀ ਹਾਜ਼ਰੀ 'ਚ ਨਹੀਂ ਆਏਗਾ, ਉਹਦੇ ਤੇ ਕੋਈ ਡਿਸੀਜਨ ਨਹੀਂ ਲਿੱਤਾ ਜਾਏਗਾ। ਅਸੀਂ ਵਿਸ਼ਾ ਹਾਲ ਤੱਕ ਕੋਈ ਨਹੀਂ ਰੱਖਿਆ। ਵਿਸ਼ਾ ਉਦੋਂ ਰੱਖਾਂਗੇ ਜਦੋਂ ਸਾਰੇ ਸੰਪਰਦਾਇ, ਸਾਰਾ ਸਾਡਾ ਸੰਤ ਸਮਾਜ ਵਾਲਮੀਕੀ ਕੌਮ ਦਾ ਇਕੱਠਾ ਬੈਠੇਗਾ। ਉਸ ਤੋਂ ਬਾਅਦ ਅਸੀਂ ਸਬਜੈਕਟ ਸ਼ੁਰੂ ਕਰਾਂਗੇ। ਇੱਕ ਗੱਲ ਅਸੀਂ ਜ਼ਰੂਰ ਕਹੀ ਹੈ, ਮੈਂ ਬੇਨਤੀ ਕੀਤੀ ਸੀ, ਇਹਨਾਂ ਨੇ ਪ੍ਰਵਾਨ ਕੀਤੀ ਵੀ ਕਿਸੇ ਵਿਸ਼ੇ ਤੇ ਅਗਰ ਸਾਡੀ ਰਾਏ ਇੱਕ ਨਾ ਵੀ ਹੋਵੇ ਤਾਂ ਵੀ ਅਸੀਂ ਬੈਠਣਾ ਬੰਦ ਨਹੀਂ ਕਰਾਂਗੇ। ਜੈ ਵਾਲਮੀਕੀ।
ਜੀ। ਤੋ ਸੰਤ ਦਰਸ਼ਨ ਰਾਵਣ ਜੀ, ਹੋਰ ਵੀ ਸਾਡੇ ਬਹੁਤ ਸੰਤ, ਸੰਤ ਕਾਲੂ ਨਾਥ ਜੀ ਮਾਨਸਾ ਜ਼ਿਲ੍ਹਾ ਤੋਂ, ਦੂਰਾਂ ਦੂਰਾਂ ਤੋਂ ਕਾਫੀ ਸੰਤ ਆਏ, ਕੁਝ ਸੰਤ ਨਹੀਂ ਵੀ ਆ ਪਾਏ ਕਿਉਂਕਿ ਸਾਡੀ ਅਜੇ ਪਹਿਲੀ ਬੈਠਕ ਹੈਗੀ ਆ। ਇਸ ਬੈਠਕ ਦੇ ਵਿੱਚ ਸਾਡੇ ਜੋ ਪਾਵਨ ਵਾਲਮੀਕ ਤੀਰਥ ਦਾ ਜੋ ਵਿਕਾਸ ਆ, ਉਹਦੇ ਵਾਸਤੇ ਅਸੀਂ ਸਾਰੇ ਸੰਤ ਮਹਾਂਪੁਰਸ਼ ਇਕੱਠੇ ਹੋ ਰਹੇ ਹਾਂ। ਆਉਣ ਵਾਲਾ ਜੋ ਸਮਾਜ ਆ, ਉਹ ਸਮਾਜ ਨੂੰ ਇੱਕ ਨਵੀਂ ਦਿਸ਼ਾ ਦੇਣ ਵਾਸਤੇ, ਚੰਗੇ ਵਿਚਾਰ ਦੇਣ ਵਾਸਤੇ, ਚੰਗੀ ਧਰਮ ਦੀ ਸਥਾਪਨਾ ਕਰਨ ਵਾਸਤੇ ਸੰਤ ਮਹਾਂਪੁਰਸ਼ ਇਹ ਬੈਠਕ ਕਰ ਰਹੇ ਨੇ। ਤੋ ਅਗਲੀ ਜਿਹੜੀ ਬੈਠਕ ਹੈਗੀ, ਇਹਦੇ ਵਿੱਚ ਕੋਈ ਨਿਰਣਾ ਨਹੀਂ ਗਾ ਲਿਆ ਗਿਆ ਕਿ ਅਸੀਂ ਕੀ ਕਰਨਾ ਹੈਗਾ, ਨਾ ਹੀ ਦੱਸ ਹੀ ਸਕਦੇ ਹਾਂ। ਸਾਡਾ ਸੰਤਾਂ ਦਾ ਇੱਕ ਨਿੱਜੀ ਨਿਰਣਾ ਹੁੰਦਾ। ਤੇ ਉਸ ਦੇ ਵਿੱਚ ਅੱਗੇ ਜਿਹੜੀ ਹੈਗਾ ਸਾਡੇ ਵਿੱਚ ਪਹੁੰਚੇ ਹੋਏ ਆ ਬਾਬਾ ਜੀ, ਉਹਨਾਂ ਦਾ ਨਾਮ ਬਾਬਾ ਨਿਰਮਲ ਨਾਥ ਜੀ, ਸੰਗਤ ਨਾਥ ਜੀ ਤੇ ਸੰਤ ਬਾਬਾ ਬਾਲਕ ਨਾਥ ਜੀ, ਤੋ ਓਮ ਪ੍ਰਕਾਸ਼ ਗੱਬਰ ਜੀ ਵੀ ਵਿੱਚ ਬੈਠੇ ਹੋਏ ਆ। ਸਰਵਣ ਗਿੱਲ ਜੀ ਭਗਵਾਨ ਵਾਲਮੀਕ ਕ੍ਰਾਂਤੀ ਸੈਨਾ ਦੇ ਅਧਿਅਕਸ਼ ਹੈਗੇ ਨੇ। ਤੋ ਇਸ ਦੇ ਵਿੱਚ ਸਾਰੀਆਂ ਹੀ ਧਾਰਮਿਕ ਜਥੇਬੰਦੀਆਂ ਸਾਡੇ ਨਾਲ ਬੈਠੀਆਂ ਹੈਗੀਆਂ। ਇਹ ਧਾਰਮਿਕ ਵਿਸ਼ਾ ਹੈ, ਧਾਰਮਿਕ ਵਿਸ਼ੇ ਦੇ ਉੱਪਰ ਹੀ ਸਾਰੇ ਜਿਹੜੀ ਆ ਵਿਚਾਰਧਾਰਾ ਜਿਹੜੀਆਂ ਅਸੀਂ ਆਪਣੇ ਧਰਮ ਵਾਸਤੇ, ਵਾਲਮੀਕ ਸਮਾਜ ਵਾਸਤੇ, ਵਾਲਮੀਕ ਤੀਰਥ ਦੇ ਵਿਕਾਸ ਵਾਸਤੇ ਹੀ ਅਸੀਂ ਸਭ ਇਕੱਠੇ ਹੋਏ ਹਾਂ। ਅਗਲੀ ਜਿਹੜੀ ਤਰੀਕ ਹੈਗੀ ਉਹ ਸਾਡੀ 26 ਤਰੀਕ ਡੇਰਾ ਬਾਬਾ ਲਾਲਨਾਥ ਵਾਲਮੀਕ ਯੋਗ ਆਸ਼ਰਮ ਵਿਖੇ ਸੰਤ ਬਾਬਾ ਪ੍ਰਗਟਨਾਥ ਜੀ ਦੀ ਰਹਿਨੁਮਾਈ ਹੇਠ ਹੋਏਗੀ। ਤੇ ਸਾਰੇ ਸੰਤ 26 ਤਰੀਕ ਨੂੰ ਸੰਤ ਸਮਾਜ ਔਰ ਸਮਾਜ ਔਰ ਜਿੰਨੇ ਵੀ ਵਾਲਮੀਕ ਮਹਾਰਾਜ ਜੀ ਦੇ ਪੂਜਨਯੋਗ ਹੈ ਔਰ ਗੁਰੂ ਗਿਆਨਨਾਥ ਮਹਾਰਾਜ ਨੂੰ ਮੰਨਣ ਵਾਲੇ, ਆਪਣੇ ਮਹਾਂਪੁਰਸ਼ਾਂ ਦਾ ਜਿੰਨੇ ਵੀ ਸਤਿਕਾਰ ਕਰਨ ਵਾਲੇ ਸਾਰੇ ਉੱਥੇ ਪਹੁੰਚਣ ਤੇ ਇਸ ਮੀਟਿੰਗ ਨੂੰ ਸੁਣਨ ਜ਼ਰੂਰ ਆ ਕੇ ਵੀ ਇਹ ਆਪਦੇ ਸਮਾਜ ਦੇ ਭਲਾਈ ਵਾਸਤੇ ਹੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ, ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ, ਸਰਬੱਤ
ਤੇ ਸੰਤ ਜੀ, ਜਿਹੜੀ ਤੁਸੀਂ ਮੀਟਿੰਗ ਦੇ ਵਿੱਚ ਕੋਈ ਮੀਟਿੰਗ ਦਾ ਕੋਈ ਰੂਪ, ਕੋਈ ਮੁਕੇ ਇਹਦੀ ਕੋਈ ਕਮੇਟੀ ਦਾ ਕੋਈ ਨਾਂ ਵੀ ਰੱਖਿਆ ਕਿ ਜਾਂ
ਨਹੀਂ, ਅਜੇ ਕੋਈ ਨਹੀਂ, ਕੁਛ ਨਹੀਂ ਜੀ ਸਾਡਾ ਨਾਂ ਹੈ। ਕੋਈ ਨਾਂ ਨਹੀਂ, ਸਾਡੀਆਂ ਇਹ ਬੈਠਕਾਂ ਹੋਰ।
ਬਾਬਾ ਜੀ, ਤੁਸੀਂ ਬੋਲੋ।
ਹਾਂਜੀ ਬਾਬਾ ਜੀ, ਅੱਜ ਦੀ ਮੀਟਿੰਗ ਬਾਰੇ ਜਾਣਕਾਰੀ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ, ਸ੍ਰੀ ਸ੍ਰੀ ਸਤਿਗੁਰੂ ਗਿਆਨਨਾਥ ਮਹਾਰਾਜ ਕੀ, ਸਰਬ ਭੇਖ ਭਗਵਾਨ ਕੀ ਜੈ। ਅੱਜ ਸਾਨੂੰ ਪਹਿਲਾਂ ਤਾਂ ਬਹੁਤ ਖੁਸ਼ੀ ਹੋਈ ਕਿ ਸਾਡੇ ਸਾਰੇ ਮਹਾਂਪੁਰਸ਼ ਅੱਜ ਇਕੱਠੇ ਬੈਠੇ ਹੋਏ ਹੈ, ਇਹਦੀ ਸਾਨੂੰ ਬੜੀ ਖੁਸ਼ੀ ਹੈ। ਔਰ ਅਸੀਂ ਵਾਲਮੀਕ ਮਹਾਰਾਜ ਚਰਨਾਂ 'ਚ ਵੀ ਅਰਦਾਸ ਕਰਦੇ ਹਾਂ ਕਿ ਸਤਿਗੁਰੂ ਜੀ ਇੱਦਾਂ ਹੀ ਆਪਣੇ ਮਹਾਂਪੁਰਸ਼ਾਂ ਨੂੰ ਆਪਣੇ ਚਰਨਾਂ ਕਮਲਾਂ 'ਚ ਬੁਲਾਉਂਦੇ ਰਹਿਣ। ਔਰ ਸਭ ਤੋਂ ਸਾਡੀ ਤਾਂ ਇਹੀ ਵਿਚਾਰ ਹੈ ਕਿ ਸਾਡੇ ਜਿਹੜੇ ਮਹਾਂਪੁਰਸ਼ ਹੈਗੇ ਆ, ਇਕੱਠੇ ਬਹਿ ਰਹਿਣ ਹੈਗਾ। ਸਾਡੀ ਪਹਿਲੀ ਬੈਠਕ ਇਹੀ ਕਿ ਸਾਰੇ ਮਹਾਂਪੁਰਸ਼ ਇਕੱਠੇ ਬੈਠ ਕੇ ਆਪਣੇ ਤੀਰਥ ਬਾਰੇ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਚਰਨਾਂ 'ਚ ਬੈਠ ਕੇ ਵਿਚਾਰਾਂ ਕਰਨਗੇ। ਉਹਦੇ ਵਿੱਚ ਸਾਡੇ ਮਾਨਯੋਗ ਸੰਤ ਬਾਬਾ ਸੇਵਕਨਾਥ ਜੀ, ਬਾਬਾ ਮਲਕੀਤ ਨਾਥ ਜੀ ਮਹਾਰਾਜ, ਸੰਤ ਬਾਬਾ ਗੁਰਦਾਰੇ ਨਾਥ ਜੀ, ਦਰਸ਼ਨ ਰਾਵਣ ਜੀ, ਬਾਬਾ ਕਾਲੂ ਨਾਥ, ਸ਼ਿਵਨਾਥ, ਨਿਰਮਲ ਨਾਥ, ਸੰਗਤ ਨਾਥ ਤੇ ਗੱਬਰ ਸਾਹਿਬ ਤੇ ਸਰਵਣ ਗਿੱਲ ਜੀ, ਅਮਰਜੀਤ ਇੱਦਾ ਜੀ, ਬਾਕੀ ਸਾਰੇ ਬਹੁਤ ਸਾਰੇ ਮਕਸਦ ਪ੍ਰਧਾਨ ਆਏ ਹੈਗੇ ਆ। ਔਰ ਜਿਨ੍ਹਾਂ ਨੂੰ ਸਾਰਿਆਂ ਨੂੰ ਸਾਨੂੰ ਖੁਸ਼ੀ ਹੈ ਕਿ ਸਾਡੇ ਮਹਾਂਪੁਰਸ਼ਾਂ ਦੇ ਨਾਲ ਦਰਸ਼ਨ ਦੀਦਾਰੇ ਹੋਏ ਆ। ਵੈਸੇ ਤਾਂ ਅਸੀਂ ਸਾਰੇ ਗੁਰ ਭਾਈ ਇੱਕ ਹੀ ਹੈਗੇ ਆ ਔਰ ਭਗਵਾਨ ਵਾਲਮੀਕ ਮਹਾਰਾਜ ਦੇ ਤੀਰਥ ਤੇ, ਕਿਉਂਕਿ ਇਹ ਤੀਰਥ ਧੰਨ ਗੁਰੂ ਗਿਆਨਨਾਥ ਜੀ ਮਹਾਰਾਜ ਦੀ ਤਪੱਸਿਆ ਦਾ, ਉਹਨਾਂ ਦੀ ਕਮਾਈ ਦਾ, ਉਹਨਾਂ ਦੀ ਕੀਰਤੀ ਦਾ ਪਸਾਰਾ ਹੈ ਸਾਰਾ ਹੈਗਾ, ਕਿਉਂਕਿ ਇੱਥੇ ਉਹਨਾਂ ਨੇ ਬੈਠ ਕੇ ਤਪੱਸਿਆ ਕੀਤੀ ਤੇ ਉਹਨਾਂ ਦਾ ਪਸਾਰਾ ਹੈਗਾ। ਤੇ ਅਸੀਂ ਦੂਸਰੀ ਮੀਟਿੰਗ 26 ਤਰੀਕ ਨੂੰ ਅਸੀਂ ਉੱਗੀ, ਜਿੱਥੇ ਮੈਂ ਰਹਿੰਦੇ ਹੈਗੇ ਆ, ਧੰਨ ਗੁਰੂ ਲਾਲ ਨਾਥ ਜੀ ਮਹਾਰਾਜ ਦਾ ਡੇਰਾ ਹੈਗਾ, ਉੱਥੇ ਰੱਖੀ ਹੈਗੀ ਹੈ। ਸਾਡੀਆਂ ਜੋ ਵਿਚਾਰਾਂ ਚੱਲ ਰਹੀਆਂ ਹੈਗੀਆਂ ਆਪਣੇ ਮਹਾਂਪੁਰਸ਼ਾਂ ਦੇ ਨਾਲ ਇਸ ਤੀਰਥ ਬਾਰੇ ਹੈਗਾ। ਤੇ 26 ਤਰੀਕ ਨੂੰ ਸਾਰੇ ਮਹਾਂਪੁਰਸ਼ਾਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਉੱਥੇ ਵੀ ਆ ਕੇ ਦਰਸ਼ਨ ਦੀਦਾਰੇ ਦੇਣ ਔਰ ਮਹਾਂਪੁਰਸ਼ਾਂ ਨਾਲ ਅਸੀਂ ਵਿਚਾਰਾਂ ਕਰਾਂਗੇ। ਉਸ ਤੋਂ ਬਾਅਦ ਅਸੀਂ ਕੋਈ ਐਂਡ ਤੇ ਫੈਸਲਾ ਦੇਵਾਂਗੇ ਕੀ ਹੁੰਦਾ ਹੈ।
ਕੀ ਕਹਿਣਾ ਚਾਹੁੰਦੇ ਤੁਸੀਂ?
ਸਾਡਾ ਮੁੰਡਾ ਕਿੱਥੇ ਗਿਆ ਦੇਖੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਬੜਾ ਖੁਸ਼ੀਆਂ ਭਰਿਆ ਦਿਨ ਹੈ। ਵਾਲਮੀਕੀ ਨਾਮ ਲੇਵਾ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਦਾ ਪਰਿਵਾਰ ਇੱਕ ਪਲੇਟਫਾਰਮ ਤੇ ਇਕੱਠਾ ਹੋਇਆ। ਬੜੀ ਖੁਸ਼ੀ ਦੀ ਗੱਲ ਹੈ, ਕਿਉਂਕਿ ਕਾਫੀ ਦੇਰ ਤੋਂ ਇਹ ਸਿਲਸਿਲਾ ਚੱਲਦਾ ਪਿਆ ਕਿ ਸਤਿਗੁਰੂ ਗਿਆਨਨਾਥ ਜੀ ਦਾ ਪਰਿਵਾਰ ਇੱਕ ਪਲੇਟਫਾਰਮ ਤੇ ਇਕੱਠਾ ਹੋਵੇ। ਅੱਜ ਸਾਰਾ ਪਰਿਵਾਰ ਇਕੱਠਾ ਹੋ ਗਿਆ, ਲੇਕਿਨ ਮਨ ਦੇ ਵਿੱਚ ਇਹ ਹੈ ਕਿ ਪਾਵਨ ਵਾਲਮੀਕੀ ਤੀਰਥ ਦੀ ਤਰੱਕੀ, ਇੱਥੇ ਦੀਆਂ ਜੋ ਕਮੀਆਂ ਉਹ ਨਿਕਲ ਜਾਣੀਆਂ। ਸਰਕਾਰਾਂ ਹਮੇਸ਼ਾ ਹੀ ਪੁੱਠੀਆਂ ਸਿੱਧੀਆਂ ਗੱਲਾਂ ਕਰਦੀਆਂ, ਇਕੱਠੇ ਹੋ ਜਾਓ, ਇਕੱਠੇ ਹੋ ਜਾਓ। ਸਾਰਾ ਸਮਾਜ ਇੱਕ ਪਲੇਟਫਾਰਮ ਤੇ ਇਕੱਠਾ ਹੈ, ਜਿਹਨੇ ਕਮੀਆਂ ਪੇਸ਼ੀਆਂ ਰਹਿੰਦੀਆਂ ਹਨ। 26 ਤਰੀਕ ਨੂੰ ਜੋ ਮੀਟਿੰਗ ਹੈ ਉੱਗੀ ਵਿਖੇ ਹੋ ਰਹੀ, ਉਹਦੇ ਵਿੱਚ ਵਿਚਾਰ ਵਟਾਂਦਰਾ ਕੀਤਾ ਜਾਵੇਗਾ। ਇਹ ਰਨਿੰਗ ਹਮੇਸ਼ਾ ਹੀ ਚੱਲਦੀ ਰਹੇਗੀ। ਹਰ ਤੀਰਥ ਤੇ, ਹਰ ਡੇਰੇ ਤੇ ਇਹ ਮੀਟਿੰਗਾਂ ਚੱਲਦੀਆਂ ਹੀ ਰਹਿਣਗੀਆਂ, ਜਿਹਦੇ ਨਾਲ ਵਾਲਮੀਕੀ ਕੌਮ ਤਰੱਕੀ ਦੇ ਰਾਹ ਤੇ ਜਾਵੇਗੀ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਜੀ, ਸਭ ਤੋਂ ਪਹਿਲਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਣ ਵਾਲੀ ਸਮੁੱਚੀ ਸਾਧ ਸੰਗਤ ਜੀ ਨੂੰ ਆਪ ਜੀ ਦੇ ਚੈਨਲ ਦੇ ਮਾਧਿਅਮ ਦੇ ਰਾਹੀਂ ਜੈ ਭਗਵਾਨ ਵਾਲਮੀਕ ਜੀ।
ਅੱਜ ਦੀ ਜਿਹੜੀ ਮੀਟਿੰਗ ਹੋਈ ਉਹਦੇ ਬਾਰੇ।
ਸੋ ਮੇਰਾ ਨਾਮ ਡਾਕਟਰ ਭੁਪਿੰਦਰ ਸਿੰਘ ਸਿੱਧੂ ਹੈ ਜੀ। ਪਾਵਨ ਭਗਵਾਨ ਵਾਲਮੀਕ ਤੀਰਥ ਗਿਆਨ ਆਸ਼ਰਮ ਤੋਂ ਮੁੱਖ ਪ੍ਰਚਾਰਕ ਔਰ ਆਸ਼ਰਮ ਦੀ ਜਥੇਬੰਦੀ ਦੇ ਵਿੱਚ ਕੌਮੀ ਜਨਰਲ ਸਕੱਤਰ ਹੋਣ ਨਾਤੇ ਸਮਾਜ ਦਾ ਸੇਵਕ ਹਾਂ ਜੀ। ਸੋ ਅੱਜ ਬੜਾ ਵੱਡਾ ਉਪਰਾਲਾ ਕੀਤਾ ਗਿਆ ਭਗਵਾਨ ਵਾਲਮੀਕੀ ਨਾਮ ਲੇਵਾ, ਗੁਰੂ ਗਿਆਨਨਾਥ ਮਹਾਰਾਜ ਨਾਮ ਲੇਵਾ ਸੰਤਾਂ ਮਹਾਂਪੁਰਸ਼ਾਂ ਦੇ ਵੱਲੋਂ, ਜੋ ਕਿ ਪੂਰੀ ਕੌਮ ਨੂੰ ਇਕਜੁੱਟ ਕਰਨ ਦੇ ਲਈ ਲਗਾਤਾਰ ਨਿਰੰਤਰ ਸਾਡੇ ਜਿੰਨੇ ਵੀ ਸੰਤ ਮਹਾਂਪੁਰਸ਼ ਉਹ ਪ੍ਰਯਾਸ ਕਰ ਰਹੇ ਸੀ। ਸੋ ਜੋ ਕਿ ਅੱਜ ਦੀ ਜਿਹੜੀ ਵਿਸ਼ੇਸ਼ ਮੀਟਿੰਗ ਪਾਵਨ ਭਗਵਾਨ ਵਾਲਮੀਕੀ ਤੀਰਥ ਧੂਣਾ ਸਾਹਿਬ ਵਿਖੇ ਸੰਤ ਮਲਕੀਤ ਨਾਥ ਜੀ ਮਹਾਰਾਜ ਉਹਨਾਂ ਦੀ ਅਗਵਾਈ ਦੇ ਵਿੱਚ ਹੋਈ ਹੈ। ਸੋ ਜਿਹਦੇ ਵਿੱਚ ਸਤਿਗੁਰ ਗਿਆਨਨਾਥ ਜੀ ਮਹਾਰਾਜ ਦੇ ਦਰੋਂ ਘਰੋਂ ਵਰਸਾਏ ਹੋਏ ਸਾਰੇ ਸੰਤ ਮਹਾਂਪੁਰਸ਼ ਹਾਜ਼ਰ ਹੋਏ ਔਰ ਉਹਨਾਂ ਦੇ ਵੱਲੋਂ ਅੱਜ ਦੀ ਮੀਟਿੰਗ ਤੋਂ ਬਾਅਦ ਇੱਕ ਹੋਰ ਨਿਰਣਾ ਲਿਆ ਗਿਆ ਕਿ 26 ਮਈ, ਆਉਣ ਵਾਲੀ ਜਿਹੜੀ 26 ਮਈ ਹੈ, ਉਸ ਦਿਨ ਜਿਹੜੀ ਇੱਕ ਵਿਸ਼ੇਸ਼ ਮੀਟਿੰਗ ਡੇਰਾ ਯੋਗ ਆਸ਼ਰਮ ਭਗਵਾਨ ਵਾਲਮੀਕੀ ਯੋਗ ਆਸ਼ਰਮ ਰਹੀਮਪੁਰ ਉੱਗੀ ਵਿਖੇ ਸੰਤ ਪ੍ਰਗਟਨਾਥ ਜੀ ਮਹਾਰਾਜ ਦੀ ਅਗਵਾਈ ਦੇ ਵਿੱਚ ਮੀਟਿੰਗ ਹੋਣੀ ਆ। ਸੋ ਮੀਟਿੰਗ ਦਾ ਜਿਹੜਾ ਵਿਸ਼ਾ ਹੈ ਉਹ ਹੈ ਵਾਲਮੀਕੀ ਕੌਮ ਨੂੰ ਇੱਕ ਪਲੇਟਫਾਰਮ ਤੇ ਇਕੱਤਰ ਕਰਨਾ। ਤਾਂ ਸਾਧ ਸੰਗਤ ਜੀ ਨੂੰ, ਪੂਰੇ ਵਿਸ਼ਵ ਦੇ ਵਿੱਚ ਵਸਣ ਵਾਲੀ ਸੰਗਤ ਨੂੰ ਮੈਂ ਵਧਾਈ ਦਿੰਦਾ ਕਿ ਬੜੇ ਲੰਮੇ ਸਮੇਂ ਤੋਂ ਸੰਗਤ ਵੀ ਇਹ ਬੇਸਬਰੀ ਦੇ ਨਾਲ ਉਡੀਕ ਕਰਦੀ ਸੀ ਕਿ ਸਾਡਾ ਸੰਤ ਸਮਾਜ ਪੂਰਨ ਰੂਪ ਦੇ ਵਿੱਚ ਇੱਕ ਪਲੇਟਫਾਰਮ ਤੇ ਇਕੱਠਾ ਹੋਵੇ। ਸੋ ਜੋ ਸੰਗਤ ਦੀਆਂ ਆਸਾਂ ਨੂੰ ਜਿਹੜਾ ਬੂਰ ਪੈਂਦਾ ਹੋਇਆ ਨਜ਼ਰ ਆ ਰਿਹਾ ਕਿ ਜਿੱਦਾਂ ਅੱਜ ਸੰਤ ਸਮਾਜ ਇਕੱਤਰ ਹੋਇਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੌਲੀ ਹੌਲੀ ਪੂਰੇ ਭਾਰਤ ਦਾ ਸੰਤ ਸਮਾਜ, ਚਾਹੇ ਉਹ ਸ਼ਾਹ ਘਰਾਣੇ ਦੇ ਸੰਤ ਹੋਣ, ਚਾਹੇ ਦਾਸੀ ਮਤ ਦੇ ਹੈ, ਚਾਹੇ ਨਾਥ ਸੰਪਰਦਾਇ ਦੇ ਹੋਰ ਸੰਤ ਨੇ, ਚਾਹੇ ਗਿਰੀ ਪੰਥ ਹੈ, ਚਾਹੇ ਨਵਲ ਪੰਥ ਹੈ, ਤਾਂ ਸਾਰੇ ਦੇ ਸਾਰੇ ਸੰਤਾਂ ਮਹਾਂਪੁਰਸ਼ਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਮੀਟਿੰਗਾਂ ਹੋਣਗੀਆਂ ਕੌਮ ਦੀ ਏਕਤਾ ਦੇ ਲਈ, ਉਹਨਾਂ ਦੇ ਵਿੱਚ ਵੱਧ ਚੜ੍ਹ ਕੇ ਜਿਹੜਾ ਸੱਦਾ ਦਿੱਤਾ ਜਾਊਗਾ, ਤਾਂ ਜੋ ਸਾਡੀ ਕੌਮ ਇੱਕ ਪਲੇਟਫਾਰਮ ਤੇ ਇਕੱਠੀ ਹੋ ਸਕੇ ਤੇ ਕੌਮ ਬੁਲੰਦੀਆਂ ਨੂੰ ਜਿਹੜਾ ਹੈ ਸੰਤਾਂ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਦੇ ਨਾਲ ਛੂਹ ਸਕੇ। ਸੋ ਸਾਰੀ ਸੰਗਤ ਨੂੰ ਮੈਂ ਅੱਜ ਦੇ ਦਿਨ ਦੀ ਵਧਾਈ ਦਿੰਦਾ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਜੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਚੋਜੀ ਪਾਤਸ਼ਾਹ ਸੰਤ ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਵਾਲਮੀਕੀ ਸਮਾਜ ਦੇ ਸਾਰੇ ਸੰਤਾਂ ਮਹਾਂਪੁਰਸ਼ਾਂ ਦੀ ਸਦਾ ਸਦਾ ਸੰਸਾਰ 'ਚ ਜੈ।
ਜੀ, ਅੱਜ ਪਾਵਨ ਵਾਲਮੀਕੀ ਤੀਰਥ ਧੂਣਾ ਸਾਹਿਬ ਤੇ ਜਿਹੜੀ ਮੀਟਿੰਗ ਹੋਈ ਹੈ, ਉਹ ਕਿਹੜੇ ਸੰਬੰਧ 'ਚ ਹੋਈ?
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ ਜੀ। ਬੇਨਤੀ ਕਿ ਅੱਜ ਧੂਣਾ ਸਾਹਿਬ ਤੇ ਸੰਤ ਮਲਕੀਨਾਥ ਮਹਾਰਾਜ ਜੀ ਔਰ ਸੰਤ ਗਿਰਧਾਰੀ ਨਾਥ ਮਹਾਰਾਜ ਜੀ ਦੀ ਅਗਵਾਈ ਦੇ ਵਿੱਚ ਸੰਤ ਸਮਾਜ ਦੀ ਇੱਕ ਬੈਠਕ ਹੋਈ ਹੈ, ਜਿਹਦੇ ਵਿੱਚ ਸਾਰਾ ਸੰਤ ਸਮਾਜ ਔਰ ਦਰਸ਼ਨ ਰਤਨ ਰਾਵਣ ਜੀ ਇੱਥੇ ਪਹੁੰਚੇ ਸਨ ਔਰ ਜਿੰਨੇ ਵੀ ਸੰਤ ਸਮਾਜ ਹੈ, ਉਹਦੇ ਵਿੱਚ ਸਿਰਫ ਇਹ ਗੱਲ ਫੈਸਲਾ ਆਇਆ ਵੀ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਚੱਲਣਾ, ਪੂਰੇ ਸੰਤ ਸਮਾਜ, ਕਿਉਂਕਿ ਸੰਤ ਸਮਾਜ ਉਹ ਹੈ ਜਿਨ੍ਹਾਂ ਨੇ ਪੂਰੇ ਵਾਲਮੀਕੀ ਸਮਾਜ ਨੂੰ ਜਿੱਥੇ ਧਰਮ ਦੀ ਸੇਧ ਦੇਣੀ ਹੈ, ਉੱਥੇ ਨਾਲ ਨਾਲ ਹੋਰ ਵੀ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਬੈਠ ਕੇ ਹੱਲ ਕੀਤਾ ਜਾਏ। ਉਹਦੇ ਲਈ 26 ਤਰੀਕ ਨੂੰ ਬਹੁਤ ਸਤਿਕਾਰਯੋਗ ਬਾਬਾ ਪ੍ਰਗਟਨਾਥ ਜੀ ਮਹਾਰਾਜ ਜੀ ਦੇ ਡੇਰੇ ਦੇ ਉੱਤੇ 26 ਤਰੀਕ ਨੂੰ ਇੱਕ ਬੈਠਕ ਜਿਹੜੀ, ਇੱਕ ਮੀਟਿੰਗ ਜਿਹੜੀ ਕੀਤੀ ਜਾਣੀ ਹੈ, ਜਿਹਦੇ ਵਿੱਚ ਸਾਰਾ ਹੀ ਸੰਤ ਸਮਾਜ ਜਿਹੜਾ ਉਹਦੇ ਸ਼ਾਮਲ ਹੋਏਗਾ। ਅੱਜ ਦੀ ਜਿਹੜੀ ਬੈਠਕ ਹੋਈ ਹੈ, ਇਹ ਬਹੁਤ ਅੱਛੀ ਹੈ ਔਰ ਇਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਵਾਲਮੀਕੀ ਸਮਾਜ ਨੂੰ ਇੱਕ ਅੱਛੀ ਸੇਧ, ਧਾਰਮਿਕ ਤੌਰ ਤੇ ਇੱਕ ਚੰਗਾ ਸੁਨੇਹਾ ਮਿਲੇਗਾ। ਜੈ ਵਾਲਮੀਕੀ ਜੀ।